ਹਾਂ, ਥਾਰ ਵਾਲੀ ਕੁੜੀ ਦਾ ਮਾਮਲਾ ਠੰਡਾ ਨਹੀਂ ਹੋ ਰਿਹਾ। ਤੁਹਾਨੂੰ ਦੱਸ ਦਿੰਨੇ ਆ ਕਿ ਸਿਮਰਜੋਤ ਸਿੰਘ ਮੱਕੜ ਦੀ ਇੰਟਰਵਿਊ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਫਸੀ ਆ ਆਪਣੇ ਆਪ ਅਮਨਦੀਪ ਕੌਰ, ਜਿਹੜੀ ਬਹੁਤ ਜ਼ਿਆਦਾ ਚੁਸਤ ਚਲਾਕ ਬਣਦੀ ਸੀ, ਜਿਸ ਨੇ ਆਪਣੇ ਹੀ ਜਾਲ ਦੇ ਵਿੱਚ ਸਿਮਰਜੋਤ ਮੱਕੜ ਨੇ ਕਿਸ ਤਰੀਕੇ ਦੇ ਨਾਲ ਫਸਾਇਆ, ਜਿਹੜੀਆਂ ਗੱਲਾਂ ਉਸਨੇ ਕਹੀਆਂ, ਉਸ ਤੋਂ ਬਾਅਦ ਪੁਲਿਸ ਨੇ ਉਸ ਦੇ ਉੱਤੇ ਕਾਰਵਾਈ ਕੀਤੀ ਹੈ। ਤੁਹਾਨੂੰ ਸਾਰੀ ਗੱਲ ਦੱਸਦੇ ਹਾਂ। ਸਿਮਰਜੋਤ ਸਿੰਘ ਮੱਕੜ ਨੂੰ ਪਹਿਲਾਂ ਪੁਲਿਸ ਦੇ ਵੱਡੇ ਅਫਸਰਾਂ ਨੇ ਇਸ ਦੀ ਇੰਟਰਵਿਊ ਲੈਣ ਲਈ ਆਖਿਆ। ਉਸ ਤੋਂ ਬਾਅਦ ਸਿਮਰਜੋਤ ਸਿੰਘ ਮੱਕੜ ਇਸ ਦੇ ਨਾਲ ਗੱਲਬਾਤ ਕਰਦਾ ਹੈ ਤੇ ਅਮਨਦੀਪ ਕੌਰ ਇੰਟਰਵਿਊ ਦੇ ਲਈ ਤਿਆਰ ਹੋ ਜਾਂਦੀ ਹੈ। ਇੰਟਰਵਿਊ ਦੇ ਵਿੱਚ ਸਿਮਰਜੋਤ ਸਿੰਘ ਮੱਕੜ ਇੱਕ ਬਹੁਤ ਹੀ ਤਜਰਬੇਕਾਰ ਤੇ ਸਮਝਦਾਰ ਪੱਤਰਕਾਰ ਆ, ਜਿਹੜਾ ਅਗਲੇ ਦੀ ਗੱਲ ਮੂੰਹੋਂ ਕਢਵਾ ਲੈਂਦਾ ਹੈ, ਜਿਹੜੀ ਗੱਲ ਸੱਚੀ ਆ ਉਸ ਨੂੰ ਮੂੰਹੋਂ ਕਢਵਾ ਲੈਂਦਾ ਹੈ। ਤੇ ਸਿਮਰਜੋਤ ਸਿੰਘ ਮੱਕੜ ਨੇ ਪਹਿਲਾਂ ਤਾਂ ਸ਼ੁਰੂ ਸ਼ੁਰੂ ਦੇ ਵਿੱਚ ਹਲਕੇ ਫੁਲਕੇ ਸਵਾਲ ਪੁੱਛੇ, ਪਰ ਬਾਅਦ ਦੇ ਵਿੱਚ ਜਦੋਂ ਉਸਨੇ ਥੋੜੀ ਜਿਹੀ ਧਾਰ ਤਿੱਖੀ ਕੀਤੀ ਤੇ ਅਮਨਦੀਪ ਕੌਰ ਨੂੰ ਕੋਈ ਜਵਾਬ ਨਹੀਂ ਆਇਆ, ਉਹ ਆਪਣੇ ਹੀ ਸਵਾਲਾਂ ਦੇ ਵਿੱਚ ਉਲਝਦੀ ਗਈ ਸਾਰੀ। ਜਦੋਂ ਉਲਝਣ ਤੋਂ ਬਾਅਦ ਮੱਕੜ ਦੀ ਇੰਟਰਵਿਊ ਨੂੰ ਮੁੱਖ ਮੁੱਦਾ ਬਣਾ ਕੇ ਉਸ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ, ਪ੍ਰਾਪਰਟੀ ਦੇ ਬਾਰੇ ਗੱਲਾਂ ਜਿਹੜੀਆਂ ਖੁੱਲ੍ਹ ਕੇ ਕੀਤੀਆਂ, ਉਸ ਤੋਂ ਬਾਅਦ ਹੀ ਜਿਹੜਾ ਵਿਜੀਲੈਂਸ ਨੇ ਇਸ ਦੀ ਜਿਹੜੀ ਪ੍ਰਾਪਰਟੀ ਉਸ ਨੂੰ ਸੀਜ਼ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਨੂੰ ਅਫਸਾਨਾ ਖਾਨ ਦੇ ਘਰ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ, ਅਫਸਾਨਾ ਖਾਨ ਦੇ ਨਾਲ ਇਸ ਦਾ ਨਾਮ ਇਸ ਕਰਕੇ ਜੁੜਿਆ, ਉੱਥੇ ਇਹ ਇਸ ਕਰਕੇ ਗਈ ਸੀ ਕਿਉਂਕਿ ਕਈ ਲੋਕ ਇਹ ਆਖ ਰਹੇ ਆ ਕਿ ਥਾਰ ਵਾਲੀ ਜਿਹੜੀ ਅਮਨਦੀਪ ਕੌਰ ਆ, ਉਹ ਬਾਹਰ ਜਾਣ ਦੀ ਫਰਾਕ ਦੇ ਵਿੱਚ ਸੀ ਤੇ ਅਫਸਾਨਾ ਖਾਨ ਨੇ ਸ਼ੋਅ ਲਾਉਣ ਦੇ ਲਈ ਕੈਨੇਡਾ ਜਾਣਾ ਸੀ, ਉਸ ਦੇ ਨਾਲ ਗਿੱਟਮਿੱਟ ਕਰ ਰਹੀ ਸੀ ਤਾਂ ਕਿ ਇਹ ਉਸ ਦੇ ਨਾਲ ਸੈਕਟਰੀ ਦੇ ਤੌਰ ਤੇ ਜਾਂ ਫਿਰ ਉਸ ਦੀ ਅਸਿਸਟੈਂਟ ਦੇ ਤੌਰ ਤੇ ਇਹ ਬਾਹਰ ਜਾ ਸਕੇ। ਤੁਹਾਨੂੰ ਸਭ ਨੂੰ ਇਹ ਗੱਲ ਤਾਂ ਪਤਾ ਹੀ ਹੋਵੇਗੀ ਕਿ ਇਸ ਨੂੰ ਮਾਡਲਿੰਗ ਦਾ ਵੀ ਸ਼ੌਂਕ ਆ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਨਾਲ ਇਸਨੇ ਬਹੁਤ ਸਾਰਾ ਜਿਹੜਾ ਕੰਮ ਕੀਤਾ ਸੀ, ਮਾਡਲਿੰਗ ਕੀਤੀ ਸੀ, ਹੋਰ ਵੀ ਗਾਣਿਆਂ ਦੇ ਵਿੱਚ ਵੀ ਆਈ ਸੀ ਤੇ ਇਸ ਨੂੰ ਆਪ ਨੂੰ ਵੀ ਗਾਉਣ ਵਜਾਉਣ ਦਾ ਸ਼ੌਂਕ ਸੀ। ਇਸੇ ਕਰਕੇ ਜਿਹੜੀ ਅਮਨਦੀਪ ਕੌਰ ਆ, ਉਹ ਸਿਮਰਜੋਤ ਸਿੰਘ ਮੱਕੜ ਨੇ ਇਸ ਨੂੰ ਉਲਝਾ ਕੇ ਇੱਕ ਚਿੱਟੇ ਦੀ ਜਿਹੜੀ ਵੱਡੀ ਤਸਕਰ ਸੀ ਉਸ ਨੂੰ ਕਾਬੂ ਕਰਨ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਸਾਥ ਦਿੱਤਾ, ਕਿਉਂਕਿ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਸੀ ਜਿਹੜੇ ਇਸ ਚਿੱਟੇ ਦੀ ਗ੍ਰਿਫਤ ਦੇ ਵਿੱਚ ਆ ਗਏ ਸੀ, ਜਿਨ੍ਹਾਂ ਨੇ ਆਪਣੀ ਜਵਾਨੀ ਇਸ ਕਰਕੇ ਉਹਨਾਂ ਦੀ ਜਿਹੜੀ ਖਰਾਬ ਹੋ ਗਈ ਸੀ ਤੇ ਆਮ ਲੋਕਾਂ ਨੂੰ ਵੀ ਇਸ ਦਾ ਪ੍ਰਭਾਵ ਪੈ ਰਿਹਾ ਸੀ, ਕਿਉਂਕਿ ਜਿਹੜੇ ਚਿੱਟੇ ਲਾਉਂਦੇ ਆ ਲੋਕ, ਉਹ ਚਿੱਟੇ ਦੀ ਬਰਾਮਦੀ ਦੇ ਲਈ ਜਦੋਂ ਉਹਨਾਂ ਨੂੰ ਨਸ਼ਾ ਪੱਤਾ ਨਹੀਂ ਮਿਲਦਾ, ਇਸ ਕਰਕੇ ਉਹ ਆਮ ਲੋਕਾਂ ਨੂੰ ਵੀ ਆਪਣਾ ਸ਼ਿਕਾਰ ਬਣਾਉਂਦੇ ਆ, ਲੁੱਟਾਂ ਖੋਹਾਂ ਕਰਦੇ। ਕਈ ਵਾਰ ਤਾਂ ਉਹ ਅਜਿਹੀ ਸੱਟ ਫੇਟ ਮਾਰ ਦਿੰਦੇ ਆ ਜਿਸ ਤੋਂ ਬਾਅਦ ਕਈ ਲੋਕਾਂ ਦੀ ਜਾਨ ਵੀ ਚਲੀ ਗਈ ਹੈ।